ਗੱਲ ਸੱਚੀ ਹੈ, ਧੀ ਇੱਕ ਘਰ ਚੋਂ ਵਿਆਹ ਕੇ ਦੂਜੇ ਘਰ ਚਲੀ ਜਾਂਦੀ ਹੈ, ਪਰ ਮਾਂ-ਬਾਪ ਦਾ ਪਿਆਰ ਸਤਿਕਾਰ ਉਹ ਕਦੇ ਭੁੱਲਿਆ ਨਹੀਂ ਜਾਂਦਾ। ਨਾਲ ਰਹਿੰਦੇ ਪੁੱਤ ਸਾਥ ਛੱਡ ਦਿੰਦੇ ਨੇ, ਪਰ ਜੋ ਧੀ ਉਸ ਘਰ ਚੋਂ ਵਿਆਹ ਕੇ ਦੂਜੇ ਘਰ ਚਲੀ ਗਈ, ਉਹ ਮਾਂ-ਬਾਪ ਦਾ ਸਾਥ, ਪਿਆਰ, ਸਤਿਕਾਰ ਕਦੇ ਭੁੱਲਦੀ ਨਹੀਂ, ਕਦੇ ਛੱਡਦੀ ਨਹੀਂ। ਅਗਰ ਉੱਥੇ ਵੀ ਉਹਨੂੰ ਫੋਨ ਚਲਾ ਜਾਵੇ, ਉੱਥੋਂ ਵੀ ਦੌੜੀ ਆ ਜਾਂਦੀ ਹੈ। ਤਾਂ ਸ਼ਾਇਰ ਲਿਖਦਾ ਹੈ, ਜੇ ਮਾਪੇ ਹੋਣ ਦੁੱਖਾਂ ਵਿੱਚ ਘੇਰੇ ਤੇ ਪੁੱਤਰ 100 ਵਾਰੀ ਮੂੰਹ ਫੇਰੇ, ਫਿਰ ਵੀ ਧੀਆਂ ਮਾਪਿਆਂ ਦੇ ਕੋਲ ਭੱਜੀਆਂ ਆਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ। ਨਾਲ ਮਸ਼ੀਨਾਂ ਟੁਕੜੇ ਟੁਕੜੇ ਕਰਕੇ ਸੁੱਟ ਦੇਣਾ, ਕਿਸੇ ਕਲੀ ਨੂੰ ਖਿੜਨੇ ਤੋਂ ਪਹਿਲਾਂ ਹੀ ਪੁੱਟ ਦੇਣਾ। ਇਹ ਕੈਸਾ ਦਸਤੂਰ ਵੇ ਲੋਕੋ, ਓ ਕੁਝ ਤੇ ਸਮਝੋ, ਕੁਝ ਤੇ।